اج کل تے لوکی بڑے جی۔
ਚਾਹ ਬੜੀ ਸਵਾਦ ਬਣੀ۔
ਇਹ ਤੇ ਝੂਠ ਬੋਲਿਆ, ਸ਼ਰੇਆਮ ਦਿਖਿਆ۔
ਹੈਂ؟
ਘੁੱਟ ਤੇ ਅੰਦਰ ਹੀ ਨਹੀਂ ਗਿਆ, ਇੱਥੋਂ ਤੱਕ ਹੀ ਹੈ।
ਨਹੀਂ ਨਹੀਂ, ਅੱਛਾ, ਵੇਖ ਕੇ ਪਤਾ ਲੱਗਦਾ ਰੰਗ ਤੋਂ ਹੀ, ਤੁਹਾਨੂੰ ਕਿਹਾ ਸੀ ਨਾ।
ਅੱਜ ਜਿਵੇਂ ਤੁਸੀਂ ਚਾਹ ਦੀ ਮਲਾਈ ਉੱਤੋਂ ਲਾਹੀ ਹੈ ਨਾ, ਮੈਨੂੰ ਦਿਨ ਯਾਦ ਆ ਗਿਆ। ਸੋ ਤੁਸੀਂ ਦੱਸੋ ਦਰਸ਼ਕਾਂ ਸਾਹਮਣੇ, ਜੇ ਝੂਠ ਬੋਲੋ ਤਾਂ ਤੁਹਾਨੂੰ ਕਦੀ ਚਾਹ ਨਹੀਂ ਮਿਲਣੀ।
ਅੱਛਾ, ਸ਼ੁਕਰ ਹੈ, ਚਾਹ ਛੁੱਟ ਜਾਏਗੀ ਇਸੇ ਬਹਾਨੇ।
ਉਹ ਦਿਨ ਕਦੀ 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 ਉਹ ਵਾਕਿਆ ਤੁਹਾਡੇ ਨਾਲ ਗੁਜ਼ਰਿਆ ਵੀ ਚਾਹ 'ਚ ਮੱਖੀ ਪੈ ਗਈ?
ਗੱਲ <laughs> ਵੇਖੋ, ਕਈ ਵਾਰੀ ਨਾ ਉਦੋਂ ਸਸਤਾ ਜ਼ਮਾਨਾ ਹੁੰਦਾ ਸੀ, ਚਾਹ 'ਚ ਮੱਖੀ ਪੈ ਜਾਣੀ ਨਾ, ਚਾਹ ਡੋਲ੍ਹ ਦੇਣੀ। ਹਾਂ। ਹੁਣ ਚਾਹ ਦਾ ਕੱਪ 50 ਰੁਪਏ ਦਾ ਕੱਪ ਹੈ, ਦਿਲ ਕਰਦਾ ਕਿਸੇ ਦਾ?
ਉਹ ਨਹੀਂ, ਤੁਸੀਂ ਮੈਨੂੰ ਸੱਚ ਸੱਚ ਦੱਸੋ।
ਨਹੀਂ ਨਹੀਂ।
ਹੈਂ?
ਕੋਈ ਵੀ ਚੀਜ਼ ਹੈ, ਜੇ ਇਹੋ ਚਾਹ ਦੀ ਜਗ੍ਹਾ ਦੇਸੀ ਘਿਓ ਹੋਵੇ, ਹਾਂ, ਡੋਲ੍ਹ ਦਿਓਗੇ?
ਲੋਕੀ ਮੱਖੀ ਕੱਢ ਕੇ ਤੇ ਚਾਹ ਪੀ ਜਾਂਦੇ। ਐਵੇਂ ਥੋੜਾ ਕਹਿੰਦੇ ਨੇ ਮੱਖੀ ਚੂਸ।
ਆਹੋ, ਤੇ ਜਿਵੇਂ ਕਹਿੰਦੇ ਨਾ ਮੱਖਣ 'ਚ ਵਾਲ ਆ ਜਾਏ, ਹਾਂਜੀ, ਉਹ ਵੀ ਕੱਢ ਦਿੰਦੇ ਨੇ, ਮੱਖਣ ਫੇਰ ਖਾ ਜਾਂਦੇ।
ਖਾ ਜਾਂਦੇ।
ਇਹ ਜਿਹੋ ਜਿਹਾ ਮਾਹੌਲ ਹੋਵੇ ਜੀ, ਮੈਂ ਤੇ ਇਸ ਗੱਲ ਨੂੰ ਮੰਨਣਾ, ਵਕਤ ਦੇ ਹਿਸਾਬ ਨਾਲ ਸਾਰੀ ਗੱਲ ਚੱਲਦੀ ਹੈ। ਤੇ ਕਹਿੰਦੇ ਨੇ ਅੱਖੀਂ ਵੇਖ ਕੇ ਮੱਖੀ ਨਹੀਂ ਉਹ ਮਿਸਾਲ ਤਾਂ ਹੀ ਬਣੀ ਆ, ਉਦਾਂ ਭਾਵੇਂ 50 ਪਈਆਂ ਹੋਣ ਮੱਖੀਆਂ ਕੱਢ ਕੇ।
ਮੱਖੀ ਨਹੀਂ ਖਾਧੀ ਜਾਂਦੀ।
ਏਦਾਂ ਯਾਰ, ਨਹੀਂ ਯਾਰ।